ਮੈਂ ਸਰ ਪਟਿਆਲੇ ਤੋਂ ਬੋਲ ਰਿਹਾ ਜੀ। ਜੋ ਸੀਐਮ ਸਾਹਿਬ ਕੰਮ ਕਰ ਰਹੇ ਨੇ, ਬਹੁਤ ਵਧੀਆ ਕੰਮ ਕਰ ਰਹੇ ਨੇ ਕਿ ਵੀ ਆਪਾਂ ਕਿਸ ਦੇ ਬੱਚੇ ਮਾਰਾਂਗੇ, ਵੀ ਆਪਣੇ ਬੱਚਿਆਂ ਨੂੰ, ਆਉਣ ਵਾਲੀ ਪੀੜ੍ਹੀ ਨੂੰ ਜੋ ਸੀਐਮ ਸਾਹਿਬ ਬਚਾਉਣ ਦੀ ਕੋਸ਼ਿਸ਼ ਕੀਤੀ ਇਹਨਾਂ ਨੇ, ਬਹੁਤ ਵਧੀਆ ਕੀਤਾ ਹੈ। ਤੇ ਆਪਾਂ ਤਾਂ ਇਸ ਦਾ ਬਹੁਤ ਧੰਨਵਾਦ ਕਰਾਂਗੇ ਸੀਐਮ ਸਾਹਿਬ ਦਾ ਔਰ ਪੰਜਾਬ ਪੁਲਿਸ ਦਾ ਜੀ, ਜਿਨ੍ਹਾਂ ਨੇ ਐਡਾ ਬੜਾ ਇਹ ਉਪਰਾਲਾ ਉਠਾਇਆ ਹੈ। ਅਸੀਂ ਇਹਨਾਂ ਦਾ ਪੂਰਾ ਸਾਥ ਦੇਵਾਂਗੇ ਜੀ। ਸੀਐਮ ਸਾਹਿਬ, ਬੜੀ ਮਿਹਰਬਾਨੀ ਤੁਹਾਡੀ ਕਿ ਵੀ ਜੋ ਤੁਸੀਂ ਨਸ਼ੇ ਦੇ ਪ੍ਰਤੀ ਇਸ ਬਾਰੇ ਗੌਰ ਕੀਤੀ ਹੈ।
ਦੇਖੋ ਜੀ, ਜੋ ਸੀਐਮ ਸਾਹਿਬ ਨੇ ਜੋ ਕੰਮ ਕਰ ਰਹੇ ਨੇ ਜੀ, ਬਹੁਤ ਵਧੀਆ ਕਰ ਰਹੇ ਨੇ। ਪਹਿਲਾਂ ਉੱਥੇ ਮਕਾਨ ਢਵਾਇਆ ਜੀ ਰੋੜੀ ਕੁੱਟਾ ਦਾ, ਬਹੁਤ ਗਾਂਜਾ ਵੇਚਦੇ ਸੀ, ਉਹ ਵੀ ਹਟਦੇ ਨਹੀਂ ਸੀ। ਇੱਧਰ ਵੀ ਸਾਰੇ ਇਹ ਚਿੱਟਾ ਵੇਚਦੇ ਨੇ ਜਿੰਨੇ ਵੀ ਹੈਗੇ ਉਰੇ। ਆਪਦੇ ਪਰਲੇ ਪਾਸੇ ਵੀ ਸਾਰੇ ਚਿੱਟਾ ਵੇਚਦੇ ਨੇ ਜੀ। ਆਹ ਘਰ ਵੀ ਚਿੱਟਾ ਵੇਚਦਾ ਜੀ। ਬਹੁਤ ਵਧੀਆ ਐਸਐਸਪੀ ਸਾਹਿਬ ਜੋ ਕੰਮ ਕਰ ਰਹੇ ਨੇ, ਬਹੁਤ ਵਧੀਆ ਕਰ ਰਹੇ ਨੇ। ਜੋ ਪੰਜਾਬ ਪੁਲਿਸ ਕਰ ਰਹੀ ਹੈ ਜੀ, ਬਹੁਤ ਵਧੀਆ ਕੰਮ ਕਰ ਰਹੀ ਹੈ। ਸੀਐਮ ਸਾਹਿਬ ਨੇ ਜੋ ਮੁੱਦਾ ਚੱਕਿਆ ਜੀ, ਬਹੁਤ ਵਧੀਆ ਮੁੱਦਾ ਚੱਕਿਆ ਜੀ। ਇਹ ਬਹੁਤ ਵਧੀਆ ਕੰਮ ਹੋ ਰਿਹਾ ਜੀ। ਇਹ ਅੱਜ ਤੱਕ ਇਹੋ ਜਿਹਾ ਕੰਮ ਹੋਇਆ ਨਹੀਂ ਜੀ ਕਿਤੇ। ਜੋ ਪਟਿਆਲਾ ਪੁਲਿਸ ਕਰ ਰਹੀ ਹੈ ਜੀ, ਬਹੁਤ ਵਧੀਆ ਕੰਮ ਕਰ ਰਹੀ ਹੈ। ਇਹ ਹਰ ਪਾਸੇ ਇਹੀ ਕੰਮ ਹੋਣਾ ਚਾਹੀਦਾ ਜੀ।